ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀਆਂ ਵਾਲੇ ਸੂਟਾਂ ਦੀ ਵੈਰਾਈਟੀ ਜੀ। ਮਸਲੀਨ ਦਾ ਸੂਟ ਹੈ, ਮਸਲੀਨ ਦਾ ਸੂਟ ਹੈ ਜੀ। ਦੇਖੋ, ਇਹ ਪੂਰਾ ਵਧੀਆ ਮਲਾਈ ਵਰਗਾ ਕੱਪੜਾ ਹੈਗਾ। ਫੋਰ ਸਾਈਡ ਦੁਪੱਟਾ ਜੀ ਇਹਦੇ ਨਾਲ। ਫੋਰ ਸਾਈਡ ਦੁਪੱਟੇ ਦੇ ਨਾਲ ਆਪਣੇ ਕੋਲ ਰੇਟ ਹੈਗਾ ਜੀ 500 ਰੁਪਈਆ ਦਾ ਸੇਲ ਦੇ ਉੱਤੇ। ਮਾਰਕੀਟ ਦੇ ਵਿੱਚ ਆਮ ਇਹ ਇਕੱਲਾ ਸੂਟ ਮਸਲੀਨ ਦਾ 600, 650 ਦਾ ਵਿਕਦਾ ਹੈਗਾ। ਅਸੀਂ ਦੁਪੱਟੇ ਦੇ ਨਾਲ 500 ਰੁਪਈਆ ਦਿੰਦੇ ਹਾਂ ਜੀ ਇਹ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ। 500 ਰੁਪਏ ਦੇ ਵਿੱਚ ਵਿਦ ਦੁਪੱਟੇ ਦੇ ਨਾਲ। ਦੁਪੱਟਾ ਸੇਮੀ ਪਿਓਰ ਦਾ ਹੈਗਾ, ਸੂਟ ਮਸਲੀਨ ਦਾ ਜੀ। ਮਸਲੀਨ ਦਾ ਸੂਟ, ਸੇਮੀ ਪਿਓਰ ਦਾ ਦੁਪੱਟਾ ਜੀ ਫੋਰ ਸਾਈਡ ਨਾਲ ਇਹਦੇ, ਸਿਰਫ 500 ਰੁਪਏ ਦੇ ਵਿੱਚ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਜਿਵੇਂ ਆਪਾਂ ਕਹਿੰਦੇ ਹਾਂ ਕੋਈ ਪ੍ਰੋਗਰਾਮ ਵਾਸਤੇ ਇਕੱਠੇ ਸੂਟ ਲੈਣੇ ਨੇਗੇ, ਚੁੰਨੀ ਚਾਨੀ ਦਾ ਨਾਲ ਕੋਈ ਝੰਜ ਦੀ ਨਾਲ ਚੁੰਨੀ ਨਾਲ ਮਿਲਦੀ, ਮੇਰੀ ਨਾਲ ਦੇ ਰੰਗ ਦੀ ਚੁੰਨੀ ਹੈ ਜੀ ਨਾਲ ਇਹਦੇ। 500 ਰੁਪਏ ਦੇ ਵਿੱਚ ਵਧੀਆ ਸੂਟ ਹੈ ਜੀ ਮਸਲੀਨ ਦਾ, ਹੰਢਣਸਾਰ ਕੱਪੜਾ ਪੂਰਾ ਵਧੀਆ ਜੀ। ਇਹ ਹੰਢਣਸਾਰ ਕੱਪੜਾ ਹੈਗਾ ਮਸਲੀਨ ਦਾ ਸੂਟ Bhraava Di Hatti ਦੇ ਉੱਤੇ ਜੀ 500 ਦੇ ਵਿੱਚ ਸਮੇਤ ਦੁਪੱਟੇ ਦੇ ਨਾਲ, ਵਿਦ ਦੁਪੱਟੇ ਦੇ ਨਾਲ 500 ਰੁਪਏ ਦੇ ਵਿੱਚ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਇਹ ਦੇਖੋ, ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ। ਦੁਪੱਟੇ ਦੇ ਨਾਲ 500 ਰੁਪਏ ਦੇ ਵਿੱਚ ਸੂਟ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਰੰਗ ਤੇ ਡਿਜ਼ਾਈਨ ਤੇ ਇਹਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਜੀ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਆਹ ਦੇਖੋ, ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ, ਇੱਕ ਤੋਂ ਇੱਕ ਡਿਜ਼ਾਈਨਿੰਗ ਵਧੀਆ ਜੀ। ਮਸਲੀਨ ਦਾ ਸੂਟ ਵਿਦ ਦੁਪੱਟੇ ਦੇ ਨਾਲ 500 ਰੁਪਏ ਦੇ ਵਿੱਚ ਹੈ ਜੀ ਇਹ। ਬਹੁਤ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਪੂਰੇ ਸੋਹਣੇ ਡਿਜ਼ਾਈਨ ਤੇ ਪੂਰਾ ਰੇਸ਼ਮ ਵਰਗਾ ਕੱਪੜਾ ਜੀ ਇਹ। ਦੁਪੱਟੇ ਦੇ ਨਾਲ ਹੈ ਜੀ, ਸਭ ਦੇ ਨਾਲ ਦੁਪੱਟਾ ਹੈ ਇਹਨਾਂ ਦੇ Bhraava Di Hatti ਦੇ ਉੱਤੇ ਜੀ। ਆਹ ਦੇਖੋ ਜੀ, ਰੰਗ ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਲੈਣਾ ਤਾਂ ਜਿੰਨਾ ਮਰਜ਼ੀ ਲੈ ਸਕਦਾ ਜੀ। ਬਹੁਤ ਹੀ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ Bhraava Di Hatti ਦੇ ਉੱਤੇ ਜੀ। ਪੂਰਾ ਵਧੀਆ ਫਾਇਦੇ ਦੇ ਨਾਲ ਬਹੁਤ ਵਧੀਆ ਕੁਆਲਿਟੀ ਦੇ ਉੱਤੇ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti, bus stand road, Maur Mandi, ਭਾਰੀ ਸੇਲ ਮੇਲਾ।